ਗਰਮੀ ਦੀਆਂ ਛੁੱਟੀਆਂ ਹੋਈਆਂ ਬੱਚਿਆਂ ਨੂੰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਸਾਲ ਹੀ ਉਪਰਾਲਾ ਕਰਦੀ ਹੈ। Punjab ਤੇ ਭਾਰਤ ਦੇ ਵੱਖਰੇ ਵੱਖਰੇ ਸੂਬਿਆਂ ਦੇ ਵਿੱਚ ਇਹਨਾਂ ਗਰਮੀ ਦੀਆਂ ਛੁੱਟੀਆਂ ਨੂੰ ਸਮਰਪਿਤ ਜਿਹੜੇ ਆ ਛੋਟੇ ਛੋਟੇ ਬੱਚਿਆਂ ਦੇ ਗੁਰਮਤਿ ਟ੍ਰੇਨਿੰਗ ਕੈਂਪ ਲਾਏ ਜਾਂਦੇ ਆ, ਜਿੱਥੇ ਬੱਚਿਆਂ ਦੇ ਕੈਂਪ ਲਾਏ ਜਾਂਦੇ ਆ, ਟੀਚਰਾਂ ਦੇ ਕੈਂਪ ਲਾਏ ਜਾਂਦੇ ਆ ਤੇ ਧਾਰਮਿਕ ਅਧਿਆਪਕਾਂ ਦੇ ਕੈਂਪ ਲਾਏ ਜਾਂਦੇ ਆ, ਗ੍ਰੰਥੀ ਸਿੰਘਾਂ ਦੇ ਕੈਂਪ ਲਾਏ ਜਾਂਦੇ ਆ। ਇਸ ਸਾਲ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੁਲਤਾਨਪੁਰ ਦੀ ਧਰਤੀ ਦੇ ਉੱਤੇ ਧਾਰਮਿਕ ਅਧਿਆਪਕਾਂ ਦਾ, ਟੀਚਰਾਂ ਦਾ ਕੈਂਪ ਲਾਇਆ ਗਿਆ ਤੇ Punjab ਤੇ Punjab ਤੋਂ ਬਾਹਰ ਦੂਸਰੇ ਸੂਬਿਆਂ ਦੇ ਵਿੱਚ ਵੀ ਗੁਰਮਤਿ ਸਿਖਾਉਣ ਵਾਸਤੇ ਬੱਚਿਆਂ ਦੇ ਕੈਂਪ ਲੱਗੇ। ਉਸੇ ਤਰ੍ਹਾਂ ਜੋਗਾ ਹਲਕਾ ਦੇ ਵਿੱਚ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਥੇਦਾਰ ਗੁਰਪ੍ਰੀਤ ਸਿੰਘ ਝੱਬਰ ਦੀ ਅਗਵਾਈ ਦੇ ਵਿੱਚ ਬੱਚਿਆਂ ਦਾ ਕੈਂਪ ਜਿਹੜਾ ਉਹ ਲਾਇਆ ਗਿਆ ਸੀ। ਇੱਕ ਮਹੀਨੇ ਤੋਂ ਬੱਚਿਆਂ ਨੂੰ ਰੋਜ਼ ਸ਼ਾਮ ਨੂੰ ਸਾਡੇ ਪ੍ਰਚਾਰਕ ਸਾਹਿਬਾਨ ਧਾਰਮਿਕ ਵਿੱਦਿਆ ਦਿੰਦੇ ਸੀ। ਗ੍ਰੰਥੀ ਸਿੰਘਾਂ ਦਾ ਬੜਾ ਵੱਡਾ ਸਹਿਯੋਗ ਰਹਿੰਦਾ ਸੀ। ਗ੍ਰੰਥੀ ਸਿੰਘ ਸਾਰੀ ਮੈਨੇਜਮੈਂਟ ਕਰਦੇ ਸੀ ਤੇ ਗ੍ਰੰਥੀ ਸਿੰਘਾਂ ਦੇ ਕੋਆਪਰੇਸ਼ਨ ਦੇ ਨਾਲ ਹੀ ਜਿਹੜਾ ਹੈ ਇਹ ਕੈਂਪ ਜਿਹੜਾ ਹੈ ਇੱਕ ਮਹੀਨਾ ਚੱਲਿਆ, ਉਹ ਸਫਲ ਹੋਇਆ। ਅੱਜ ਵੱਡੀ ਗਿਣਤੀ 'ਚ ਜਿਨ੍ਹਾਂ ਬੱਚਿਆਂ ਨੇ ਕੈਂਪ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਉਹਨਾਂ ਦਾ ਲਿਖਤੀ ਟੈਸਟ ਲਿਆ ਗਿਆ। ਜਿਹੜੇ ਬੱਚੇ ਪਹਿਲੇ, ਦੂਜੇ, ਤੀਜੇ ਦਰਜੇ ਦੇ ਵਿੱਚ ਅੱਵਲ ਆਏ ਆ, ਉਹਨਾਂ ਨੂੰ ਸਾਈਕਲਾਂ ਜਿਹੜੀਆਂ ਨੇ ਉਹ ਇਨਾਮ ਦੇ ਵਜੋਂ ਦਿੱਤੀਆਂ ਗਈਆਂ। ਮੈਂ ਸਮਝਦਾ ਹਾਂ ਇਹ ਉਪਰਾਲੇ ਜਿਹੜੇ ਛੋਟੇ ਛੋਟੇ ਆ, ਇਹਨਾਂ ਦੇ ਰਿਜ਼ਲਟ ਬਹੁਤ ਵੱਡੇ ਨਿਕਲਦੇ ਆ, ਨਤੀਜੇ ਬਹੁਤ ਵੱਡੇ ਹੁੰਦੇ ਆ, ਕਿਉਂਕਿ ਅੱਜ ਸਭ ਤੋਂ ਵੱਡੀ ਜ਼ਰੂਰਤ ਇਹ ਹੈ ਕਿ ਬੱਚਿਆਂ ਨੂੰ ਅਸੀਂ ਗੁਰਮਤਿ ਨਾਲ ਜੋੜੀਏ, ਬੱਚਿਆਂ ਨੂੰ ਸਿੱਖੀ ਨਾਲ ਜੋੜੀਏ, ਤਾਂ ਕਿ ਸਾਡੇ ਬੱਚੇ ਜਿਹੜੇ ਆ ਸਿੱਖੀ 'ਚ ਪਰਪੱਕ ਹੋਣਗੇ। ਬੱਚੇ ਹਰ ਕੌਮ ਦੀ ਪਨੀਰੀ ਹੁੰਦੀ ਹੈ ਤੇ ਸਾਡੀ ਪਨੀਰੀ ਸਹੀ ਹੈ, ਪਨੀਰੀ ਵਧੀਆ ਹੈ, ਪਨੀਰੀ ਜਿਹੜੀ ਹੈ ਬਲਸ਼ਾਲੀ ਹੈ ਤੇ ਸਾਡੀ ਕੌਮ ਵੀ ਜਿਹੜੀ ਹੈ ਉਹ ਬਲਸ਼ਾਲੀ ਹੋਊਗੀ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਗ੍ਰੰਥੀ ਸਿੰਘਾਂ ਦਾ, ਸਾਡੇ ਸਤਿਕਾਰਯੋਗ ਜਥੇਦਾਰ ਗੁਰਪ੍ਰੀਤ ਸਿੰਘ ਝੱਬਰ ਉਹਨਾਂ ਦਾ ਔਰ ਜਿਨ੍ਹਾਂ ਜਿਨ੍ਹਾਂ ਨੇ ਵੀ ਕੈਂਪ ਲਾਇਆ, ਗੁਰਮਤਿ ਟ੍ਰੇਨਿੰਗ ਕੈਂਪ ਲਾਇਆ, ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ ਕਰਦਾ ਔਰ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਿੰਘ ਸਾਹਿਬ, ਹਰਿਮੰਦਰ ਸਾਹਿਬ ਦੇ ਵਿੱਚ ਕੁੜੀ ਵੱਲੋਂ ਯੋਗਾ ਕੀਤਾ ਗਿਆ ਹਰ
ਫਤਿਹ। ਮੰਦਭਾਗੀ ਗੱਲ ਹੈ, ਇਸ ਤਰ੍ਹਾਂ ਦੇ ਜਿਹੜੇ ਆ ਉਹ ਨਹੀਂ ਹੋਣੇ ਚਾਹੀਦੇ, ਕਿਉਂਕਿ ਸ੍ਰੀ ਹਰਿਮੰਦਰ ਸਾਹਿਬ ਰੂਹਾਨੀਅਤ ਦਾ ਕੇਂਦਰ ਹੈ, ਅਧਿਆਤਮਿਕਤਾ ਦਾ ਜਿਹੜਾ ਉਹ ਸੈਂਟਰ ਹੈ। ਇਹ ਕੋਈ ਦੂਸਰੇ ਸਥਾਨਾਂ ਵਾਂਗ ਪੂਜਾ ਸਥਾਨ ਨਹੀਂ ਹੈ, ਨਾ ਪਿਕਨਿਕ ਸਪੌਟ ਹੈ। ਤੇ ਐਜ਼ ਏ ਪਿਕਨਿਕ ਸਪੌਟ ਸਮਝ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਾਨੂੰ ਨਹੀਂ ਆਉਣਾ ਚਾਹੀਦਾ। ਸਾਨੂੰ ਆਸਥਾ ਦਾ ਕੇਂਦਰ ਹੈ, ਰੂਹਾਨੀਅਤ ਦਾ ਕੇਂਦਰ ਹੈ, ਸਾਨੂੰ ਸ਼ਰਧਾ ਭਾਵਨਾ ਦੇ ਨਾਲ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਣਾ ਚਾਹੀਦਾ। ਵੈਸੇ ਕਿਸੇ ਵੀ ਧਾਰਮਿਕ ਸਥਾਨ ਦੇ ਵਿੱਚ, ਚਾਹੇ ਉਹ ਮੰਦਿਰ ਹੈ, ਚਾਹੇ ਉਹ ਚਰਚ ਹੈ, ਚਾਹੇ ਉਹ ਮਸਜਿਦ ਹੈ, ਸਾਨੂੰ ਐਜ਼ ਏ ਪਿਕਨਿਕ ਸਪੌਟ ਜਿਹੜਾ ਸਮਝ ਕੇ ਨਹੀਂ ਜਾਣਾ ਚਾਹੀਦਾ। ਸਾਨੂੰ ਐਜ਼ ਏ ਸ਼ਰਧਾ ਭਾਵਨਾ ਨਾਲ ਹੀ ਜਾਣਾ ਚਾਹੀਦਾ ਜੇ ਅਸੀਂ ਉਹਦੇ ਤੇ ਆਸਥਾ ਰੱਖਦੇ ਹਾਂ।
ਅਜਿਹੀਆਂ ਘਟਨਾਵਾਂ ਬਹੁਤ ਵਾਰੀ ਵਾਪਰ ਗਈਆਂ, ਉੱਥੇ ਲੱਗਦਾ ਨਹੀਂ ਜਿਹੜੇ ਮੌਜੂਦ ਹੁੰਦੇ ਆ ਵੀ ਰੋਕਣਾ ਚਾਹੀਦਾ ਉਹਨਾਂ ਨੂੰ।
ਦੇਖੋ, ਲੱਖਾਂ ਦੀ ਤਾਦਾਦ ਵਿੱਚ ਉੱਥੇ ਹਰ ਰੋਜ਼ ਜਿਹੜਾ ਸੰਗਤ ਦਾ ਇਕੱਠ ਹੁੰਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਿਹਤਰੀਨ ਮੈਨੇਜਮੈਂਟ ਕਰਦੀ ਹੈ, ਵੱਡੇ ਪ੍ਰਬੰਧ ਹੁੰਦੇ ਨੇ। ਵੱਡੇ ਪ੍ਰਬੰਧਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਖਾਮੀਆਂ ਰਹਿੰਦੀਆਂ ਨੇ, ਸੰਗਤ ਉਹਨਾਂ ਖਾਮੀਆਂ ਤੋਂ ਜਾਣੂ ਕਰਵਾਉਂਦੀ ਹੈ, ਸੁਧਾਰ ਹੁੰਦੇ ਆ, ਇਸ ਤਰ੍ਹਾਂ ਚੱਲਦਾ ਔਰ ਸੰਗਤ ਨੂੰ ਸਹਿਯੋਗ।
ਅਕਾਲੀ ਦਲ
No political.
Singh Sahib, ਪਗੜੀ ਧਾਰਿਆਂ ਦੇ ਨਾ ਹਰ ਵਾਰ ਵੱਖਵਾਦ, ਅੱਤਵਾਦ ਦਾ ਨਾਮ ਦੇ ਕੇ ਬਦਨਾਮ ਕੀਤਾ ਜਾ ਰਿਹਾ, ਇਹਨੂੰ ਕਿਵੇਂ ਦੇਖਦੇ ਹੋ?
ਇਹ ਬਹੁਤ ਮੰਦਭਾਗਾ ਵਰਤਾਰਾ ਹੈ। ਰਾਜਸਥਾਨ ਦੇ ਵਿੱਚ ਵੀ ਇੱਕ ਲੜਕੀ ਦੇ ਨਾਲ ਇਸ ਤਰ੍ਹਾਂ ਹੋਇਆ, ਐਗਜ਼ਾਮ ਦੇ ਵਿੱਚ ਉਹਨੂੰ ਬਾਹਰ ਕੱਢ ਦਿੱਤਾ ਗਿਆ ਕਕਾਰਾਂ ਕਰਕੇ। ਭਾਰਤੀ ਸੰਵਿਧਾਨ ਜਿਹੜਾ ਹੈ ਉਹ ਸਿੱਖਾਂ ਨੂੰ ਧਾਰਮਿਕ ਚਿੰਨ੍ਹ ਪਹਿਨਣ ਦਾ ਅਧਿਕਾਰ ਦਿੰਦਾ ਹੈ ਤੇ ਜੇ ਕਿਤੇ ਇਸ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ, ਜਿਹੜਾ ਵੀ ਬੰਦਾ ਦੋਸ਼ੀ ਹੁੰਦਾ ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ। ਜਦੋਂ FIR ਦਰਜ ਹੋਊਗੀ ਫਿਰ ਇਹ ਵਰਤਾਰੇ ਜਿਹੜੇ ਆ ਰੁਕਣਗੇ।
ਯਾਨੀ ਕਿ ਯਤਨ ਕਰੋਗੇ ਅਕਾਲੀ ਦਲ ਤੇ ਏਕਤਾ ਵਾਸਤੇ?
ਬੰਦੀ ਸਿੰਘ ਸਾਡੇ ਜੇਲ੍ਹਾਂ 'ਚ ਬੰਦ ਹੈ, ਉਹਨਾਂ ਲਈ ਯਤਨ ਕਰਦੇ ਆ, ਕਰੀ ਜਾ ਰਹੇ ਆ ਔਰ ਸਰਕਾਰ ਨੂੰ ਵੀ ਕਹਿ ਰਹੇ ਆ ਕਿ ਰਿਹਾ ਹੋਣੇ ਚਾਹੀਦੇ ਆ।